ਹਾਂ ਪੁੱਤ, ਮੈਂ ਖੇਤ ਆ, ਹੋਰ ਭੈਣ ਚੋਦਾ ਸਹੁਰੀ ਜਾਣਾ, ਪਾਣੀ ਪੂਣੀ ਵੇਂਦਾ ਫਿਰਦਾ, ਥੋੜਾ ਢਿੱਡ ਵੀ ਭਰਨਾ। ਆਉਣਾ ਆਉਣਾ, ਆ ਕੇ ਧਾਰਾ ਚੋਣਾ ਮੈਂ ਆ ਗਿਆ। ਭੈਣ ਚੋਦ ਨਾ ਸਾਰੀ ਰਾਤ ਜਾ ਕੇ ਪਾਣੀ ਲਾਇਆ ਤੇ ਇਹ ਵੀ ਲਾਈਟ ਕੁੜੀ ਜਾਵੇ ਦਿਨੇ ਛੱਡੀ ਪਈ ਅੱਜ, ਕੋਈ ਹੱਲ ਹੱਕ ਨਹੀਂ। ਭੈਣ ਦਾ ਖਾਨ ਕੁੱਤੇ ਵਾਲੇ ਬਹਿੰਦੇ ਖੀਰ ਚ ਯਾਰ। ਪੁੱਤ ਵਰ ਗਿਆ ਫੋੜ ਟਰੈਕਟਰ।
ਕਿਵੇਂ ਆ ਯਾਰ?
ਹਾਂ, ਕੀ ਹਾਲ ਆ?
ਹੋਰ ਸੈੱਟ?
ਲੋਟ ਆ, ਪਾਣੀ ਪੂਣੀ ਪੀ ਲਗੇ। ਕਿੱਧਰੋਂ ਆਇਆ ਓਏ?
ਮੈਂ ਤਾਂ ਲਾਈਟ ਪੁੱਛਣਾ ਆਇਆ ਤੇਥੋਂ ਯਾਰ, ਰਾਤ ਆਈ ਸੀ?
ਰਾਤ ਭੈਣ ਦੇ ਯਾਰ ਦੀ ਮੈਂ ਪਾਣੀ ਜਾ ਕੇ ਲਾਇਆ ਤੇ ਹੁਣ ਦਿਨੇ ਛੱਡੀ ਪਈ ਆ।
ਅੱਛਾ। ਠੀਕ ਆ ਯਾਰ।
ਇਹਨਾਂ ਦਾ ਵੀ ਕੋਈ ਭੈਣ ਦੇ ਯਾਰਾਂ ਦਾ ਹੈ ਨਹੀਂ, ਗ੍ਰੈਡ 'ਚ ਵੀ ਮੈਂ ਜਾਊਂਗਾ।
ਠੀਕ ਆ।
ਹੋਰ
ਹੋਰ ਕਿਵੇਂ ਦਾ ਜਾ ਫਿਰਦਾ?
ਦੱਸ, ਉਹ ਵੇਖ ਭੈਣ ਚੋਦੇ ਦਾ ਉਹ ਦਵਾਈ ਵੀ ਪਾਤੀ ਤੇ ਐ ਦੋ ਤਿੰਨ ਗੇੜੇ ਕਹੇ ਗੁੱਲੀ ਡੰਡੇ ਦੇ ਐ ਲੱਗਦੇ ਨੇ ਬੀਜੇ ਵੀ ਹੁੰਦੇ ਆ ਯਾਰ।
ਮੈਨੂੰ ਲੱਗਦਾ ਦਵਾਈ ਨਹੀਂ ਪਾਈ ਤੂੰ, ਬੰਦਾ ਹੀ ਕਰਥੀ ਤੂੰ ਤਾਂ।
ਉਹ ਦਵਾਈ ਕਿਉਂ ਨਹੀਂ ਪਾਈ ਐਵੇਂ ਭੈਣ ਦੇ ਯਾਰ, ਦਵਾਈ ਪੰਜ ਹਜ਼ਾਰ ਵਾਲੀ ਪਾਈ ਆ ਯਾਰ ਮੈਂ ਦਵਾਈ।
ਨਹੀਂ ਪਾਈ ਹੋਣੀ ਦਵਾਈ ਤੂੰ ਤੂੰ ਨਹੀਂ ਪਾਈ ਹੋਣੀ।
ਆ ਜਾ ਬਹਿਨੇ ਆ। ਉਹ ਗੰਢੇ ਕਿਵੇਂ ਆ ਉਹ ਤੇਰੇ?
ਗੰਡੇ ਦਾ ਠੀਕ ਆ। ਆਹ
ਮੇਰੇ ਵਾਲ ਤਾਂ ਭੈਣ ਦੇ ਯਾਰ ਤਾਂ ਜੇ ਚੜੇ ਪਏ।
ਯਾਰ ਮੇਰੇ ਤਾਂ ਆਪ ਯਾਰ ਗੁੱਲੀ ਡੰਡਾ ਸਤਾਈ ਜਾਂਦਾ, ਪਹਿਲਾਂ ਮੁਰਕ ਨੇ ਸਤਾ ਲਿਆ ਝੋਨੇ ਦੀ ਯਾਰ।
ਗੁੱਲੀ ਡੰਡਾ ਤਾਂ ਦਵਾਈ ਕਿਹਤੋਂ ਲੈਤੀ ਸੀਗੀ ਤੂੰ?
ਦਵਾਈ ਤਾਂ ਧੀਰੇ ਤੋਂ ਲੈਤੀ ਸੀ।
ਉਹ ਤਾਂ ਧੀਰੇ ਤੋਂ ਲਈ, ਮੈਂ ਵੀ ਧੀਰੇ ਤੋਂ ਹੀ ਲੈਤੀ ਹੈ। ਕਿੰਨੇ ਵਾਲੀ ਪਾਈ ਸੀਗੀ?
ਮੈਂ ਕਿੱਲਾ ਹੀ ਛੇ ਹਜ਼ਾਰ ਨੂੰ ਪਾਤਾ ਯਾਰ ਉਹ।
ਮੈਂ ਵੀ ਇਹਨੂੰ ਨਹੀਂ ਪਾਇਆ ਮੇਰੇ, ਮੈਂ ਕੀ ਭੈਣੀ ਜਾਵਾਂ ਮੇਰੇ ਭਾਈ, ਜਾ ਕੇ ਦੇਖ ਤੂੰ ਗੁੱਲੀ ਡੰਡਾ।
ਕਿੱਥੇ ਦਿਖਾ ਯਾਰ।
ਗੁੱਲੀ ਡੰਡਾ ਬਹੁਤ ਆ ਆਪਣੇ।
ਦਿਖਾ ਯਾਰ ਮੈਨੂੰ ਦਿਖਾ, ਮੇਰੇ ਨਾਲ ਤਾਂ ਜ਼ਿਆਦੇ ਹੋਣਾ।
ਗੁੱਲੀ ਡੰਡਾ ਤਾਂ ਭੈਣ ਦਾ ਖਤਮ, ਹੁਣ ਵੀ ਹਰਾ ਹੋਈ ਆਉਂਦਾ।
ਅੱਛਾ।
ਅੱਡੇ ਤੇ ਨਹੀਂ ਆਇਆ ਸੀ ਜਿਹੜਾ ਆਪਣੇ ਕੰਪਨੀ ਜੀ ਵਾਲਾ?
ਕਿਵੇਂ ਆ ਚਾਚਾ?
ਹਾਂ ਹਾਂ।
ਕੀ ਹਾਲ ਆ?
ਠੀਕ ਹੈ ਠੀਕ ਹੈ, ਤੂੰ ਸੁਣਾ।
ਮਤਲਬ ਕਿੱਧਰ ਕੱਢਿਆ ਕਿਹੜਾ ਓਏ?
ਉਹ ਬਾ ਇੱਧਰ ਲਾਈਟ ਦੇਖਦੇ ਫਿਰਦੇ ਆ ਯਾਰ, ਆਪਾਂ ਆਈ ਨਹੀਂ ਸਾਡੇ ਵੱਲ ਤਾਂ ਯਾਰ।
ਉਹ ਲਾਈਟ ਆਏ ਭੈਣ ਦੇ ਯਾਰ ਹੁਣ ਛੱਡੀ ਬੈਠੇ ਆ।
ਯਾਰ ਰਾਤਾਂ ਨੂੰ
ਫੀਟਰ ਫੀਟਰ ਭੋਡੀ ਫੀਟਰ, ਭੈਣ ਦਾ ਖਤਮ ਪਤਾ ਹੀ ਨਹੀਂ ਭੋਡੀ ਫੀਟਰ ਕਦੋਂ ਚੱਲ ਪੈਂਦਾ। ਤੈਨੂੰ ਗੁੱਲੀ ਡੰਡਾ ਵਿਖਾਵਾਂ?
ਆ ਜਾ ਦਿਖਾ ਯਾਰ, ਆ ਜਾ।
ਉਹ ਜਿਹਨੂੰ ਮਰਜ਼ੀ ਦਿਖਾ ਲਾ ਗੁੱਲੀ ਡੰਡਾ ਯਾਰ, ਮੈਂ ਦਿਖਾਇਆ ਸੀ, ਕੋਈ ਤੇਰੀ ਸਾਰ ਨਹੀਂ ਲੈਂਦਾ।
ਹਾਂ,
ਜੇ ਕਿਸੇ ਨੇ ਆ ਗਈ ਨਾ ਮੇਰੀ ਮੂੰਹ ਨਾਲ ਦਾੜੀ ਮੰਨਦੀ ਤੂੰ।
ਤੇ
ਆ ਗੋਲੀ ਨਾ ਦਿਖਾ ਦੇ, ਕਿੰਨਾ ਕੁ ਦਿਖਾ ਤਾਂ ਦੇ।
ਡਾਟ ਪਵਾ ਦੇਂਗੇ ਅਸੀਂ ਭੈਣ ਚੋਦ, ਨਾਲੇ ਦੁਕਾਨ ਵਾਲੇ ਡੱਬੇ ਜੇ ਵੇਖੀ ਬਾਹਰ ਜਾਂਦੇ। ਗੁੱਲੀ ਡੰਡਾ ਵਿਹੜਾ ਰੱਖੋ
ਚੱਲ ਯਾਰ ਦਿਖਾ।
ਆ ਯਾਰ।
ਇੱਥੇ। ਐਂ ਦੀ ਚੱਲਦੇ ਆ, ਐਂ ਦੀ ਇੱਧਰ ਪਾਣੀ ਲਾਇਆ ਵਾ। ਆਹ ਦੇਖ ਲਓ ਤੁਸੀਂ, ਇਹਨੇ ਗੁੱਲੀ ਡੰਡਾ ਹੈ ਨਹੀਂ, ਤੂੰ ਇਹਦੀ ਦਵਾਈ ਨਹੀਂ ਪਾਈ।
ਹਾਂ,
ਭੈਣ ਦਾ ਯਾਰ ਤੇਰਾ ਨਾਲ ਤਾਂ ਬਾਹਣ ਆ, ਉਹ ਇੱਥੇ ਮੈਂ ਦਵਾਈ ਪਾਈ ਆ ਦੇਖ ਲੈ।
ਉਹ ਮੇਰੇ ਵੀ ਆਹੀ ਹਾਲ ਆ।
ਉਹ ਬਾਈ ਮੇਰੇ ਵੀ ਆਹੀ ਹਾਲ ਆ,
ਇਹਦਾ ਇਹਦਾ ਭੈਣ ਚੋਦੋ
ਚਾ ਪੱਟਿਆ ਗਏ ਆਪਾਂ ਤਾਂ ਬਾਈ ਯਾਰ।
ਜਮਾ ਪੱਟੇ ਗਏ।
ਇਹਦਾ ਹੋਰ ਵੀ ਵਧੂ ਗੁੱਲੀ ਡੰਡਾ।
ਨਹੀਂ ਨਹੀਂ, ਇਹ ਲਾਜ਼ਮੀ ਤੁਹਾਨੂੰ ਗੁੱਲੀ ਡੰਡੇ ਵਾਲੀ ਨਹੀਂ ਦਿੱਤੀ, ਇਹ ਤੁਹਾਨੂੰ ਘਾਟਾਂ ਵਾਲੀ ਦੇਤੀ, ਤਾਂ ਹੀ ਤਾਂ ਗੁੱਲੀ ਡੰਡਾ ਏਡਾ ਏਡਾ ਹੋਇਆ ਖੜਾ
ਹੋਰ ਯਾਰ।
ਉਹ ਘਾਟਾਂ ਵਾਲੀ ਭੈਣ ਚੋ ਕਣਕ ਦੇ ਪਾਈ ਸੀ ਪਿਓ ਦਾ।
ਯਾਰ। ਉਹ ਨਹੀਂ, ਮੰਨ ਲਓ ਤੁਸੀਂ
ਤੂੰ ਯਾਰ ਕੰਪਨੀ ਵਾਲੇ ਨੂੰ ਫੋਨ ਕਰ, ਕੰਪਨੀ ਵਾਲੇ ਨੂੰ
ਉਹ ਮੇਰੇ ਨਾਲ ਲੱਗ ਜਾਓ ਯਾਰ,
ਕੰਪਨੀ ਵਾਲੇ ਨੂੰ ਫੋਨ ਕਰ ਯਾਰ ਤੂੰ।
ਸੱਦ।
ਤੁਹਾਡੇ ਵੀ ਆਹ ਹਾਲ ਹੀ ਆ।
ਹਾਂ ਹਾਂ
ਓਏ ਆਹੀ ਹਾਲ
ਸਾਰਿਆਂ
ਹਾਂ, ਸਾਥ ਉਹਨੂੰ।
ਆ।
ਦੀ ਇਹ ਹਾਲ ਹੈਗਾ।
ਭੈਣ ਚੋ ਫੋਨ ਲਾਉਣਾ ਉਹਦਾ ਗੱਲਾਂ ਰੱਸਾ ਪਾਵਾਂਗੇ ਗੱਲ ਚ ਆਪਾਂ।
ਤੂੰ ਤਾਂ ਜਾ ਕੇ ਮੰਡੀ 'ਚ
ਚੱਲ ਯਾਰ ਲਾ ਫੋਨ ਤੂੰ
ਦਵਾਈ ਤੁਸੀਂ ਧੀਰੇ ਤੋਂ ਹੀ ਲੈਤੀ ਸੀਗੀ?
ਠੇਕਾ ਕਰ ਲਾ,
ਧੀਰੇ ਤੋਂ
ਹਾਂ ਹਾਂ।
ਫੋਨ ਲਾਉਣਾ ਯਾਰ ਆਈ ਯਾਰ,
ਤੂੰ ਤਾਂ ਜਾ ਕੇ।
ਫੋਨ ਲਾ ਯਾਰ, ਫੋਨ ਲਾ ਉਹਨੂੰ।
ਲਾ ਫੋਨ ਯਾਰ,
ਚੱਕਦਾ ਹੀ ਨਹੀਂ ਫੋਨ।
ਚੱਕੂਗਾ।
ਦੇਣੇ ਆ ਯਾਰ। ਹੈਲੋ,
ਹੈਲੋ।
ਉਹ ਧੀਰਾ ਬੋਲਦਾ?
ਆਹੋ, ਮੈਂ ਤਾਂ ਧੀਰਾ ਹੀ ਬੋਲਦਾ, ਤੂੰ ਕੌਣ ਬੋਲਦਾ?
ਓਏ ਮੈਂ ਮਿੰਦਾ ਬੋਲਦਾ, ਆ ਕੇ ਵੇਖ ਭੈਣ ਚੋਦ ਸਾਡੀ ਤਾਂ ਕਣਕ ਦੇ ਵਿੱਚ ਗੁੱਲੀ ਡੰਡਾ ਕਿੰਨਾ ਯਾਰ, ਤੁਸੀਂ ਸਾਰ ਲਓ ਯਾਰ, ਦਵਾਈ ਲੈ ਕੇ ਗਿਆ ਵਾਂ ਮੈਂ ਤਾਂ ਇੱਥੋਂ ਯਾਰ।
ਅਸੀਂ ਤਾਂ ਪੱਟੇ ਗਏ।
ਦਵਾਈ ਲੈ ਕੇ ਗਿਆ ਤੇ ਦਵਾ- ਦਵਾਈ ਤੁਹਾਨੂੰ ਮੈਂ ਗੁੱਲੀ ਡੰਡੇ ਵਾਲੀ ਦਿੱਤੀ ਆ, ਹੁਣ ਤੁਸੀਂ ਕਰਨ 'ਚ ਘਾਟਾ ਵਾਧਾ ਕਰਿਆ ਹੋਊਗਾ ਫਿਰ ਮੇਰੀ ਥੋੜ੍ਹੀ
ਜਮਾ ਪੱਟਦੇ ਯਾਰ।
ਕਰਨੀ ਭੈਣ ਚੋ ਪਾਣੀ 'ਚ ਪਾ ਕੇ ਕਰਨੀ ਸੀ, ਹੋਰ ਕਿਵੇਂ ਕਰਨੀ ਸੀ?
ਗਲਤੀ ਆ।
ਅਸੀਂ ਕਰਤੀ ਤੇ ਤੂੰ ਦਵਾਈ ਮਾੜੀ ਰੱਖੀ ਬੈਠਾ ਜਾਂ ਡੱਬੇ ਬਾਹਰ ਸੱਟ ਯਾਰ, ਇੱਥੇ ਆ। ਨਹੀਂ ਅਸੀਂ ਤੇਰੇ ਤੇ ਕਾਰਵਾਈ ਕਰਦੇ ਅਸੀਂ ਤਾਂ। ਨਹੀਂ ਮੈਂ ਫਾਹਾ ਲੈ ਕੇ ਮਰਦਾ, ਗੁੱਲੀ ਡੰਡਾ ਵੇਖ ਆ ਕੇ ਮੇਰੇ
ਮ- ਫਾਹਾ ਲੈ ਕੇ ਕਿਉਂ ਮਾਰਨਾ ਹੈਗਾ? ਮੈਂ ਤਾਂ ਤੈਨੂੰ ਦਵਾਈ ਦਿੱਤੀ ਆ ਜੱਟੋ, ਤੁਸੀਂ ਬਾਅਦ ਚ ਐਂ ਕਰਦੇ ਆ, ਪਹਿਲਾਂ ਦਵਾਈਆਂ ਲੈ ਜਾਂਦੇ ਉਧਾਰ, ਮੁੜ ਕੇ ਪੈਸੇ ਦੇਣ ਵੇਲੇ ਕਹਿੰਦੇ ਨੇ ਖੇਤਾਂ 'ਚ ਗੁੱਲੀ ਡੰਡਾ ਹੋ ਗਿਆ।
ਯਾ।
ਅਸੀਂ ਤਾਂ ਕਿੱਲੇ ਤੇ ਵੀ ਦਸ ਦਸ ਹਜ਼ਾਰ ਦੀ ਦਵਾਈ ਪਾਤੀ।
ਹੁਣ ਬਈ ਸਾਡਾ ਹੱਲ ਕਰ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰ ਜਾਂ ਖੇਤ ਆ, ਕੁਛ ਮਰਜ਼ੀ ਕਰ।
ਚੱਲ ਮੈਂ ਦੁਕਾਨ ਵਾਲਿਆਂ ਨਾਲ ਉਹਨਾਂ ਗਾਂਹ ਗੱਲ ਕਰਦਾ, ਕੰਪਨੀ ਵਾਲਿਆਂ ਨਾਲ, ਫਿਰ ਗੱਲਬਾਤ ਕਰਕੇ ਬੰਦਾ ਭੇਜ ਦੂੰ।
ਯਾਰ ਮੈਨੂੰ ਕੰਪ ਕੋਈ ਮਰਜ਼ੀ ਆਵੇ, ਸਾਡਾ ਇੱਥੇ ਹੱਲ ਕਰਕੇ ਜਾ।
ਵੈਸੇ ਸਾਡੇ ਕੋਲ ਟਾਈਮ ਹੈ ਨਹੀਂਗਾ।
ਨਹੀਂ ਮੈਂ ਪੈਸੇ ਨਹੀਂ ਦੇਣੇ, ਬਾਰਡਰ ਪਾਸ ਦੀ ਟੈਂਕੀ ਤੇ ਚੜੂ। ਮੇਰਾ ਗੁੱਲੀ ਡੰਡਾ ਵੇਖ, ਭੇਜ ਜਿਹੜਾ ਕੰਪਨੀ ਵਾਲਾ ਭੇਜਦਾ। ਉਹਦੇ ਤੇ ਤੁਹਾਨੂੰ ਗੁਰਦਾਰੇ ਆਦਾ ਸੀਗਾ ਇਕੱਠੇ ਕਰਕੇ ਅਗੇ ਆਹ ਕੰਪਨੀ ਦੀ ਦਵਾਈ ਲਓ, ਗੁੱਲੀ ਡੰਡਾ ਢੀਠ ਮਾਰ ਜੂ। ਗੁੱਲੀ ਡੰਡਾ ਭੈਣ ਦਾ ਯਾਰ ਢੀਠ ਇਹ ਤਾਂ ਊਂ ਨਹੀਂ ਮਰਾ, ਨਰਮ ਗੁੱਲੀ ਡੰਡਾ।
ਉਹ ਯਾਰ ਗਲਤੀਆਂ ਤੁਹਾਡੀਆਂ ਕਰੀਆਂ ਗਈਆਂ, ਗਲਤੀਆਂ
ਸਾਡੇ ਕੋਲ ਅੱਜ ਬੰਦਾ ਆਉਣਾ ਚਾਹੀਦਾ।
ਬੰਦਾ ਜੇ ਸਾਡੇ ਕੋਲੇ ਅੱਜ ਹੱਥ ਨੂੰ।
ਤੁਹਾਡੀਆਂ ਗਲਤੀਆਂ ਤੁਹਾਡੀਆਂ ਕਰੀਆਂ ਵੀਆਂ ਤੇ ਭੁਗਤਣੀਆਂ ਸਾਨੂੰ ਪੈਂਦੀਆਂ।
ਯਾਰ ਮੇਰੀ ਗੱਲ ਸੁਣ ਲਾ, ਅੱਜ ਹੱਥਾਂ ਦਾ ਹੀ ਬੰਦਾ ਆ ਜੇ, ਅਸੀਂ ਡੀਕਦੇ ਆ, ਨਹੀਂ ਤੇਰੀ ਦੁਕਾਨ ਤੇ ਆਉਣੇ ਅਸੀਂ।
ਹੁਣ ਪੈਸੇ ਦੇਣ ਵੇਲੇ ਤੁਸੀਂ ਤੜਫੜ ਕਰਨ ਲੱਗ ਜਾਂਦੇ ਹੋ।
ਯਾਰ ਪੈਸੇ ਤੈਨੂੰ ਦੇਵਾਂਗੇ, ਪੈਸੇ ਰੱਖੇ ਤੇਰੇ ਯਾਰ ਅੱਗੇ।
ਉਹ ਰੱਖੇ ਤਾਂ ਨਹੀਂ ਹੈਗੇ, ਹੁਣ ਤੁਸੀਂ ਐਂ ਕਰੀ ਜਾਂਦੇ ਪੱਟੋ ਜੱਟੋ ਪੈਸੇ ਹੈ ਨਹੀਂ।
ਬਾਈ ਯਾਰ ਤੂੰ ਬੰਦਾ ਭੇਜ, ਤੂੰ ਭੇਜਣਾ ਕਿ ਨਹੀਂ ਭੇਜਣਾ ਬੰਦਾ?
ਤੂੰ ਹਾਂ ਜਾਂ ਨਾ ਦੱਸ, ਇਹ ਬੰਦਾ ਨਹੀਂ ਭੇਜਣਾ।
ਚੱਲ ਭੇਜ ਦਿਆਂਗੇ ਚੰਗਾ।
ਭੈਣ ਦਾ ਯਾਰ ਗਲ ਪੈਂਦਾ ਯਾਰ, ਭੈਣ
ਉਹੀ ਤਾਂ ਗੱਲ ਆ ਯਾਰ।
ਹੋਰ ਯਾਰ,
ਚੋਦ ਆਹੀ ਤਾਂ ਮੇਰਾ ਦੋ ਕਿੱਲਿਆਂ ਦੇ ਵਿੱਚ ਆਹੀ ਦੋਗਾ ਯਾਰ ਹੀ ਨਹੀਂ ਮਰਦਾ।
ਉਹ ਸਾਡੇ ਦਾ ਆਪ ਆਹੀ ਹਾਲ ਆ।
ਉਹ ਸਾਰਿਆਂ ਦੇ ਇਹੀ ਹਾਲ ਆ ਬਈ ਚਾਚਾ।
ਹੁਣ ਆਉਂਦਾ ਆਂਦਾ ਆਉਣਾ, ਆ ਜਾਓ ਚੱਲ ਗਏ ਉੱਥੇ।
ਚਲ ਆ ਜਾਂਦੇ, ਕੋਈ ਨਹੀਂ।
ਉਹ ਭਗਤ ਵਾਲੇ ਰਾਹ ਤੇ ਹੀ ਆ ਨਾ ਉਹਨਾਂ ਦਾ ਵਾਹਣ ਆ।
ਓਏ ਹਾਂ ਯਾਰ, ਭਗਤੇ ਵਾਲੇ ਰਾਹ ਤੇ ਆ।
ਬਾਹਲੇ ਫੋਨ ਆਈ ਜਾਂਦੇ ਆ ਯਾਰ ਉਹਨਾਂ ਦੇ।
ਓਏ ਹਾਂ, ਓਏ ਹੋ ਨਹੀਂ ਬੈਠੇ ਓਏ।
ਹਾਂ, ਉਹ ਬੈਠੇ ਆ ਯਾਰ।
ਚੱਲ ਯਾਰ, ਉੱਥੇ ਚੱਲਦੇ ਆ।
ਚੱਲ
ਓਏ ਉਹ ਆ ਗਏ ਓਏ, ਸਪਰੇਅ ਵਾਲੇ ਆ ਗਏ, ਦੁਕਾਨ ਵਾਲੇ ਓਏ।
ਕਿੱਥੇ ਆ ਗਏ ਓਏ?
ਉਹ ਆ ਗਏ ਓਏ।
ਉਹ ਆ ਗਏ।
ਆ ਗਏ ਆ ਗਏ ਆ ਗਏ।
ਆ ਗਏ ਖੇਤ ਆਪਾਂ। ਹਾਂ ਯਾਰ।
ਆਇਆ।
ਹਾਂ ਬਾਈ, ਫੋਨ ਤੁਸੀਂ ਲਾਈ ਜਾਂਦੇ ਆ?
ਹਾਂ ਬਈ, ਅਸੀਂ ਲਾਈ ਸੀ।
ਕੀ ਗੱਲ ਆ ਬਾਈ, ਕੀ ਦੁੱਖ ਆ?
ਕਿੱਥੋਂ ਆਇਆ ਬਾਈ ਤੂੰ?
ਓਏ ਤਾਂ ਮੈਂ ਕੰਪਨੀ ਚੋਂ ਆਇਆ ਯਾਰ, ਤੂੰ ਫੋਨ ਆਈ ਜਾਂਦੇ ਤੁਹਾਡੇ ਬਾਹਲੇ।
ਬਾਈ ਆਹੀ ਦੁਕਾਨ ਤੇ ਫੋਨ ਲਾਇਆ ਸੀਗਾ, ਤੂੰ ਉਹ ਮੁੰਡਾ ਨਾ ਗੁਰਦਾਰੇ ਆਇਆ ਸੀ ਅਸੀਂ।
ਹਾਂ
ਹਾਂ, ਇਹ ਇਹੀ ਮੁੰਡਾ ਹੈ ਗੁਰਦਾਰੇ।
ਤੂੰ
ਮੈਂ ਹਾਂ ਮੈਂ ਹੀ ਆਇਆ ਸੀਗਾ ਆਪਣੇ ਇੱਥੇ ਅੱਡੇ ਵਾਲੇ ਗੁਰਦਾਰੇ।
ਤੂੰ ਕਿਹਾ ਸੀ, ਇੱਕ ਮਿੰਟ, ਤੂੰ ਸਾਨੂੰ ਕਹੀ ਸਾਡਾ ਸਾਡੀ ਦਵਾਈ ਲਓ ਬਾਈ, ਸਾਡਾ ਗੁੱਲੀ ਡੰਡਾ ਸਾਡੀ ਦਵਾਈ ਐਂ ਕਰ ਦੂ, ਭੁੰਨ ਦੂ, ਜੌਂ ਕਰ ਦੂ, ਠੀਕ ਆ?
ਹਾਂ, ਦਵਾਈ ਵਾਲਾ। ਹਾਂ, ਤੇ ਭੁੰਨਦੀ ਆ,
ਤੂੰ ਗਾਰੰਟੀ ਚੱਕੀ ਸੀ।
ਗਾਰੰਟੀ ਚੱਕੀ ਅਸੀਂ ਭੈਣ ਤੋਂ ਇਹਨੇ ਇਹਨੇ ਸਾਰੇ ਜੱਟ ਨੇ ਪੰਜ ਪੰਜ ਹਜ਼ਾਰ ਦੀ ਦਵਾਈ ਪਾਈ।
ਗਾਰੰਟੀ ਚੱਕੀ ਆਪਾਂ ਦਾਅਵੇ ਨਾਲ ਕਹਿੰਦੇ ਆ। ਠੀਕ ਆ
ਗੁੱਲੀ ਡੰਡਾ ਦਿਖਾ ਤੂੰ, ਗੁੱਲੀ ਡੰਡਾ ਦੇਖ ਯਾਰ।
ਮਾੜਾ ਗੁੱਲੀ ਡੰਡਾ ਦੇਖ ਯਾਰ।
ਯਾਰ, ਮੈਂ ਦਾਅਵਾ ਕਰਦਾ ਗੁੱਲੀ ਡੰਡਾ ਜਿੱਥੇ ਆਪਣੀ ਦਵਾਈ ਆ ਉੱਥੇ ਗੁੱਲੀ ਡੰਡਾ ਨਹੀਂ।
ਤੂੰ ਯਾਰ
ਤੂੰ ਗੁੱਲੀ ਡੰਡਾ ਦੇਖ ਮਾੜਾ ਜਿਹਾ, ਆਹ ਦੇਖ ਕਿੰਨਾ।
ਉਹ ਬਾਈ ਪਰੇ ਦੀ ਲੈ ਕੇ ਚੱਲ ਇਹਨੂੰ, ਪਰੇ ਦੀ ਗੁੱਲੀ ਡੰਡਾ ਵੇਖ ਯਾਰ।
ਆ ਇੱਧਰ ਇੱਧਰ ਦੇਖ ਇੱਧਰ।
ਆ ਤਾਂ ਇੱਧਰ ਦੀ ਦਿਖਾਓ ਯਾਰ, ਇੱਧਰ ਦੀ ਦਿਖਾਓ ਇਹਨੂੰ।
ਇੱਥੇ ਆਪਣੀ ਸਪਰੇਅ ਨਹੀਂ ਹੋਈ ਵੀ ਯਾਰ, ਇੱਥੇ ਆਪਣੀ
ਐਵੇਂ ਨੀ ਸਪਰੇਅ ਹੋਈ ਵੀ ਤੇਰੀ ਯਾਰ।
ਗਾਂਹ ਚੱਲ, ਗਾਂਹ ਚੱਲ
ਆਪਣੀ ਸਪਰੇਅ ਹੋਈ ਵੀ ਨਹੀਂ। ਉਹ ਬਾਈ, ਤੁਸੀਂ ਨਾ ਢੋਲੀਆਂ ਨਾਲ ਦਵਾਈ ਛਿੜਕੀ ਹੋਣੀ ਆ,
ਯਾਰ, ਤੂੰ ਗਾਂਹ ਚੱਲ।
ਤੁਹਾਨੂੰ ਦਿਖਾਉਨੇ ਆ ਸਾਰਾ ਕੁਝ।
ਤੂੰ ਢੋਲੀਆਂ ਨਾਲ ਦਵਾਈ ਛਿੜਕੀ ਹੋ ਬਾਈ।
ਮੇਰੀ ਗੱਲ ਸੁਣ, ਫੁੱਦੂ ਨਾ ਬਣਾ।
ਹਾਂ,
ਜਿਹੜਾ ਤੁਹਾਡਾ ਭੂਣ ਸੀ, ਹਾਂ, ਉਹ ਤੋਂ ਦਵਾਈ ਛੜਕਾਈ ਆ ਅਸੀਂ।
ਆਪਣੀ ਕੰਪਨੀ ਦਾ। ਹਾਂ, ਉਹ ਫਿਰ ਯਾਰ ਇੰਨਾ ਕੁ ਗੁੱਲੀ ਡੰਡਾ ਤਾਂ ਯਾਰ ਦੇਖੋ ਹੋ ਹੀ ਜਾਂਦਾ, ਐਵੇਂ ਜੱਟ ਯਾਰ ਕਰੀ ਜਾਂਦੇ ਆ ਹਨਾ।
ਉਹ ਯਾਰ ਬਾਈ ਮੇਰੀ ਗੱਲ ਸੁਣ ਇੱਕ ਮਿੰਟ ਬਲਜੀਤ,
ਤੈਨੂੰ ਨਹੀਂ ਤੈਨੂੰ ਨਹੀਂ ਤੈਨੂੰ ਨਹੀਂ।
ਹਾਂ,
ਹਾਂ
ਦੋ ਸਾਲਾਂ ਨੂੰ ਨਾ ਦੂਜਾ ਸਾਲ ਤਾਂ ਹੋ ਗਿਆ ਯਾਰ।
ਦੋ ਸਾਲ ਫਿਰ ਲਗਾਤਾਰ ਛਿੜਕਣੀ ਆ ਨਾ
ਓਏ ਇਹਨਾਂ ਨੇ ਸੜਕੀ ਆ ਯਾਰ,
ਓਏ ਅਸੀਂ ਸੜਕੀ ਆ ਯਾਰ,
ਸਾਡੇ ਵੀ ਉਹੀ ਹਾਲ ਆ।
ਉਹ ਯਾਰ ਤੂੰ ਐਨਕਾਂ ਲਾ, ਤੈਨੂੰ ਐਨਕਾਂ ਲਾ, ਤੈਨੂੰ ਦੀਂਦੀਆਂ ਤਾਂ ਨਹੀਂ, ਐਨਕਾਂ ਲਾ ਕੇ ਵੇਖ
ਬਾਈ, ਇਹਦਾ ਤਾਂ ਕੋਈ ਹੱਲ ਨਹੀਂ ਫਿਰ ਯਾਰ।
ਫੁੱਦੂ ਬਣਾਈ ਜਾਂਦਾ।
ਓ
ਹੋ ਤਾਂ
ਵੀ ਕਿੰਨਾ ਗੁੱਲੀ ਡੰਡਾ।
ਯਾਰ ਕੋਈ ਖਾਸਾ ਨਹੀਂ ਯਾਰ ਬਾਈ, ਯਾਰ ਇੰਨਾ ਕੁ ਤਾਂ ਹੋ ਹੀ ਜਾਂਦਾ ਵਾ।
ਗੁੱਲੀ ਡੰਡਾ ਵੇਖ ਯਾਰ ਤੂੰ। ਆ ਖਾਸਾ ਨਹੀਂ ਯਾਰ ਗੁੱਲੀ ਡੰਡਾ।
ਨਹੀਂ, ਇੰਨਾ ਕੁ ਤਾਂ ਆਮ ਹੀ ਜਾਂਦਾ
ਦਵਾਈ ਸਾਡੀ ਕਿੰਨੇ,
ਐਨਕਾਂ ਲਾ ਦੇ, ਐਨਕਾਂ
ਯਾਰ।
ਇੱਕ ਮਿੰਟ,
ਲਾ ਕੇ ਦੇਖ ਤੂੰ,
ਹਾਂ
ਦਵਾਈ ਕਿੰਨੇ ਦੀ ਪਈ ਆ ਇਹਨਾਂ ਦੇ ਕਿੰਨੇ?
ਐਨਕਾਂ ਬਾਬੂ ਬਣਿਆ ਮੈਂ।
ਦਸ ਦਸ ਹਜ਼ਾਰ ਦਾ ਕਿੱਲਾ ਪੈ ਗਿਆ।
ਦਸ ਦਸ ਹਜ਼ਾਰ ਦਾ ਅਸੀਂ
ਕਿੱਲਾ
ਸਾ- ਸਾਰਿਆਂ ਦੇ ਹੋਇਆ
ਓ
ਪੈ ਗਿਆ।
ਵਾ ਇਹ।
ਬਾਈ ਯਾਰ ਚਲੋ ਕੋਈ ਗੱਲ ਨਹੀਂ,
ਤੂੰ ਯਾਰ ਅੱਡੇ ਤੇ ਭੈਣੀ ਜੇ ਉਹਨੂੰ ਗਾਰੰਟੀ ਚੱਕੀ ਸੀ ਗੁੱਲੀ ਡੰਡੇ ਦੀ।
ਇੱਕ ਸਾਲ ਹੋਰ ਛਿੜਕ ਕੇ ਦੇਖ ਲਓ।
ਐਵੇਂ ਸੜਕ ਕੇ ਦੇਖ ਲਓ, ਤੂੰ ਗਾਂਹ ਵੇਖ
ਉਹ ਦੂਜੇ ਦਾ ਸਾਲ ਆ ਯਾਰ।
ਓਏ ਆਏ ਤਾਂ
ਗਾਂਹ ਵੇਖ।
ਆਹ ਦੇਖ ਇੱਧਰ ਆ ਸਾਰਾ ਖੜਾ ਹੈਗਾ।
ਫਿਰ ਯਾਰ, ਓ ਯਾਰ ਬਾਈ ਤੁਸੀਂ ਤਾਂ ਜਾਣ ਕੇ ਉਹੀ ਬਾਹਲਾ ਕਰੀ ਜਾਂਦੇ ਯਾਰ, ਪੈਸੇ ਦੇਣ ਦੀ ਖਾਤਰ ਕਹੀ ਜਾਂਦੇ ਹੁਣ
ਓ
ਓਏ ਐਨਕਾਂ ਦਾ ਲਾ ਲਾ
ਯਾਰ।
ਯਾਰ ਪੈਸੇ ਬਾਈ ਦਿੱਤੇ ਵੇ ਆ ਯਾਰ, ਐਨਕਾਂ ਲਾ ਕੇ ਦੇਖ ਤੂੰ ਐਨਕਾਂ।
ਪ੍ਰਾਹੁਣਿਆਂ, ਦੇਖ ਲਾ, ਐਨਕਾਂ ਦਾ ਲਾ ਕੇ ਵੇਖ ਲਾ, ਕੁਛ ਹੈਗਾ ਕਿ ਨਹੀਂ। ਆ ਦੇਖ, ਹੁਣ ਦਿਸਿਆ ਕਿ ਨਹੀਂ ਦਿਸਿਆ ਕੁਛ?
ਉਹ ਗੁੱਲੀ ਡੰਡਾ ਤਾਂ ਚਲੋ ਹੈਗਾ, ਮੈਂ ਮੰਨ ਲੈਨਾ, ਪਰ ਯਾਰ ਇਹਦਾ ਤਾਂ ਫਿਰ ਬਾਈ ਕੋਈ ਹੱਲ ਨਹੀਂ ਹੁਣ ਯਾਰ।
ਹੁਣ ਦਿਸ ਗਿਆ।
ਤੇ ਫਿਰ ਸਾਡਾ ਕੀ ਹੱਲ ਆ ਹੁਣ?
ਪੈਸੇ ਤਾਂ ਬਾਈ ਦੇਣੇ ਪੈਣਗੇ, ਅਕਸਰ ਬਾਹਣ ਦੇ ਵਿੱਚ ਸਪਰੇਅ ਕਰੀ ਹੈਗੀ।
ਤੂੰ ਅੰਦਰ ਮੜਾ ਗਾਂਹ ਮੜ ਕੇ ਯਾਰ।
ਤੂੰ ਗਾਂਹ ਹੋ ਕੇ ਦੇਖ। ਓਏ ਇੱਕ ਮਿੰਟ ਬਾਈ, ਫੋਨ ਤੇ ਗੱਲ ਕਰਦਾ ਯਾਰ। ਹੈਲੋ, ਉਹ ਧੀਰੇ,
ਯਾਰ ਇਹ ਤੂੰ ਸਮਝਦਾ ਹੀ ਕੁਛ ਨਹੀਂ ਯਾਰ। ਲੈ
ਉਹ ਨਹੀਂ ਸਮਝਦਾ ਯਾਰ,
ਓਏ ਇਹਦਾ ਯਾਰ ਉਹੀ ਕਰੀ ਜਾਂਦਾ ਯਾਰ, ਐਡਾ ਕੋਈ ਖਾਸਾ ਗੁੱਲੀ ਡੰਡਾ ਨਹੀਂ ਇਹਦਾ ਤਾਂ ਫਿਰ ਹੱਲ ਹੈ ਨਹੀਂ ਯਾਰ ਕੋਈ ਹੁਣ ਕੰਪਨੀ ਵੱਲੋਂ।
ਲੈ
ਉਹ ਇਹਨੂੰ ਦੀਂਦਾ ਹੀ ਨਹੀਂ।
ਹਜੇ ਕਿਵੇਂ ਖਾ ਸਕਦੇ ਯਾਰ।
ਓ ਯਾਰ ਬਾਈ ਫੋਨ ਕੱਟ ਯਾਰ, ਫੋਨ ਕੱਟ
ਆਪਾਂ ਤਾਂ ਹੈ ਨਹੀਂ
ਤੂੰ ਫੋਨ ਕੱਟ ਯਾਰ,
ਯਾਰ, ਫੋਨ ਕੱਟ ਤੂੰ।
ਬਾਈ ਯਾਰ, ਆਪਾਂ ਨਹੀਂ
ਯਾਰ ਬਾਈ।
ਤੂੰ ਯਾਰ ਇਹਦਾ ਹੱਲ
ਯਾਰ,
ਤੂੰ ਫੋਨ ਕੱਟ ਯਾਰ।
ਕਰੇਗਾ ਕੋਈ? ਭੈਣ ਚੋ ਫੁੱਦੂ ਬਣਾਈ ਜਾਂਦਾ ਤੂੰ।
ਹੱਲ ਹੈ ਨਹੀਂ ਬਾਈ। ਹਾਂ ਓਏ ਆ ਬਾਈ, ਹੈ ਨਹੀਂ ਕੋਈ ਹੱਲ ਓਏ। ਆ ਨਾ ਦਿਓ ਪੈਸੇ ਯਾਰ ਬਾਈ ਓਏ, ਆ ਨਾ ਦਿਓ ਪੈਸੇ ਬਾਈ, ਆ ਨਾ ਦਿਓ, ਆ ਨਾ ਦਿਓ ਪੈਸੇ
ਨਹੀਂ ਲੈਣੇ ਪੈਸੇ? ਨਹੀਂ, ਇੱਥੇ ਹੀ ਦੇ ਦਿੰਨੇ ਆ,
ਤੂੰ ਇਹਦਾ ਹੱਲ ਕਰ ਇਹਦਾ।
ਓਏ।
ਇੱਥੇ ਹੀ ਦੇ ਦਿੰਨੇ ਆ ਪੈਸੇ, ਦੇਖ ਲਾ।
ਆ ਬਾਈ ਛੱਡ ਦਿਓ ਯਾਰ, ਛੱਡ ਦਿਓ ਬਾਈ, ਨਾ ਯਾਰ ਬਾਈ,
ਹਾਂ,
ਇਹਦਾ ਹੱਲ ਕਰ ਤੂੰ ਯਾਰ।
ਨਾ ਯਾਰ ਬਾਈ ਯਾਰ,
ਤੂੰ ਅੱਡੇ ਤੇ ਗਾਰੰਟੀ ਤੇ ਕੀ ਗੁੱਲੀ ਡੰਡੇ ਦੀ
ਚੱਕੀ ਸੀਗੀ ਬਾਈ ਯਾਰ।
ਹਾਂ,
ਤੇ ਮਾੜੀ ਦਵਾਈ
ਓਏ
ਗੁਰਦਾਰੇ ਖੜ ਕੇ।
ਵੇਚਦੇ ਆ।
ਓ ਬਾਈ ਡੀਲਰ ਭੇਜ ਦਿੰਦੇ ਆ ਯਾਰ, ਆ ਸਾਡੀ ਕੋਈ ਗਲਤੀ ਨਹੀਂ ਬਾਈ ਯਾਰ।
ਦੁਕਾਨ ਤੇ ਗੱਲ ਗੱਲ ਏ,
ਆ ਡੀਲਰ ਭੇਜ ਦਿੰਦੇ ਆ ਬਾਈ।
ਕੋਈ ਗਲਤੀ ਨਹੀਂ ਯਾਰ।
ਕਰ ਲੈਣਾ,
ਦੁਕਾਨ ਤੇ ਗਾਇਆ ਗੱਲ।
ਚੱਲ ਚੱਲ ਚੱਲ।
ਕਰ ਲੈਣਾ, ਕਰ ਲੈਣਾ, ਕਰ ਲੈਣਾ, ਕਰ ਲੈਣਾ ਬਾਈ, ਕਰ ਲੈਣਾ, ਕਰ ਲੈਣਾ ਬਾਈ, ਕਰ ਲੈਣਾ।
ਚੱਲ ਮੂਹਰੇ ਤੋਰ ਇਹਨੂੰ, ਇਹਨੂੰ ਮੂਹਰੇ ਤੋਰੋ ਇੱਧਰ। ਚੱਲ ਚੱਲ।
ਓ ਚੱਲ ਮੈਂ।
ਫੱਟੂ।